ਅੱਜ ਬਣਾਵਾਂਗੇ ਅਸੀਂ ਗਜਰੇਲਾ। ਅਸੀਂ ਗਾਜਰਾਂ ਨੂੰ ਕੱਦੂਕਸ ਨਹੀਂ ਕਰ ਰਹੇ, ਗਾਜਰਾਂ ਨੂੰ ਕਰਾਂਗੇ ਅਸੀਂ ਚੌਪਰ ਵਿੱਚ ਚੌਪ। ਔਰ ਇਹ ਜਿਹੜਾ ਗਜਰੇਲਾ ਨਾ ਜੀ, ਇਹ ਬਣੇਗਾ ਪੰਦਰਾਂ ਤੋਂ ਵੀਹ ਮਿੰਟਾਂ ਦੇ ਵਿੱਚ। ਔਰ ਇਹਦੇ ਵਿੱਚ ਖਾਸੀਅਤ ਇਹ ਹੋਣੀ ਹੈ ਵੀ ਅਸੀਂ ਬਿਨਾਂ ਚੀਨੀ ਤੋਂ ਬਣਾਉਣਾ ਇਹਨੂੰ। ਚੀਨੀ ਨਹੀਂ ਪਾਣੀ, ਚੀਨੀ ਦਾ ਦਾਣਾ ਵੀ ਨਹੀਂ ਪਾਉਣਾ ਅਸੀਂ, ਤੇ ਨਾ ਹੀ ਪਾਣਾ ਇਹਦੇ ਵਿੱਚ ਖੋਇਆ। ਖੋਆ ਵੀ ਨਹੀਂ ਪੈਣਾ ਜੀ, ਚੀਨੀ ਵੀ ਨਹੀਂ ਪੈਣੀ, ਦੁੱਧ ਵੀ ਨਹੀਂ ਪੈਣਾ, ਤੇ ਗਜਰੇਲਾ ਬਣੇਗਾ ਬਹੁਤ ਸਵਾਦ। ਤੁਸੀਂ ਹੋ ਰਹੇ ਹੋਵੋਗੇ ਹੈਰਾਨ, ਦੇਖਿਆ ਜੇ ਤੁਹਾਡੇ ਸਾਹਮਣੇ ਹੋਣਾ ਸਭ ਕੁਝ। ਹਾਂਜੀ ਸੱਜਣੋ, ਮਿੱਤਰੋ, ਪਿਆਰਿਓ, ਕੀ ਹਾਲ ਚਾਲ ਨੇ? ਸਭ ਤੋਂ ਪਹਿਲਾਂ ਤੇ ਸੋਹਣੇ ਰੱਬ ਅੱਗੇ ਦੁਆ ਏ, ਅਰਦਾਸ ਏ ਕਿ ਪੂਰੀ ਖਲਕਤ, ਸਾਰੀ ਕਾਇਨਾਤ ਸੁਖੀ ਵਸੇ, ਸਭ ਤੇ ਮਿਹਰ ਭਰਿਆ ਹੱਥ ਰੱਖੀ। ਹੁਣ ਗੱਲ ਕਰਦੇ ਆਂ ਵੀ ਅੱਜ ਕਰਨ ਕੀ ਲੱਗੇ ਆ। ਅੱਜ ਬਣਾਵਾਂਗੇ ਅਸੀਂ ਗਜਰੇਲਾ। ਆਹ ਵੇਖੋ ਮੇਰੇ ਹੱਥ ਵਿੱਚ ਗਾਜਰਾਂ। ਗਜਰੇਲਾ ਬਣਾਵਾਂਗੇ, ਅੱਧਾ ਬਣੇਗਾ ਗਜਰੇਲਾ ਜਿਹਨੂੰ ਕਹਿੰਦੇ ਆ ਵੀ ਆਪਾਂ ਵਲੈਤੀ ਤਰੀਕੇ ਨਾਲ, ਤੇ ਅੱਧਾ ਦੇਸੀ ਤਰੀਕੇ ਨਾਲ। ਵਲੈਤੀ ਤਰੀਕਾ ਕੀ ਹੈ ਕਿ ਅਸੀਂ ਗਾਜਰਾਂ ਨੂੰ ਕੱਦੂਕਸ ਨਹੀਂ ਕਰ ਰਹੇ, ਗਾਜਰਾਂ ਨੂੰ ਕਰਾਂਗੇ ਅਸੀਂ ਚੌਪਰ ਵਿੱਚ ਚੌਪ। ਔਰ ਇਹ ਜਿਹੜਾ ਗਜਰੇਲਾ ਨਾ ਜੀ, ਇਹ ਬਣੇਗਾ ਪੰਦਰਾਂ ਤੋਂ ਵੀਹ ਮਿੰਟਾਂ ਦੇ ਵਿੱਚ। ਚਲੋ ਫਿਰ ਸ਼ੁਰੂ ਕਰਦੇ ਹਾਂ ਜੀ। ਲਓ ਜੀ, ਸਭ ਤੋਂ ਪਹਿਲਾਂ ਜਿਹੜਾ ਗਾਜਰਾਂ ਨੂੰ ਨਾ ਜੀ ਚੌਪਰ ਦੇ ਵਿੱਚ ਬਰੀਕ ਬਰੀਕ, ਜਿੱਦਾਂ ਸਬਜ਼ੀ ਬਣਾਉਂਦੇ ਆ ਨਾ ਜੀ, ਉਦਾਂ ਕੱਟ ਲੈਂਦੇ ਆ। ਚੌਪਰ ਦੇ ਵਿੱਚ ਇਹਨਾਂ ਨੂੰ ਕੱਟ ਲੈਣਾ ਬਰੀਕ ਬਰੀਕ ਗਾਜਰਾਂ ਨੂੰ। ਇਹ ਮੈਂ ਕੋਈ ਗਾਜਰਾਂ ਜਿਹੜੀਆਂ ਲਈਆਂ ਨੇ ਨਾ ਜੀ, ਇਹ ਕੋਈ ਕਿਲੋ ਗਾਜਰ ਲਈਏ, ਕਿਲੋ ਗਾਜਰ ਦਾ ਜਿਹੜਾ ਗਾਜਰ ਪਾਕ ਜਿਹੜਾ ਬਣੇਗਾ। ਔਰ ਇਹਦੇ ਵਿੱਚ ਖਾਸੀਅਤ ਇਹ ਹੋਣੀ ਹੈ ਵੀ ਅਸੀਂ ਬਿਨਾਂ ਚੀਨੀ ਤੋਂ ਬਣਾਉਣਾ ਇਹਨੂੰ। ਹਾਂਜੀ, ਹੈਰਾਨ ਹੁੰਦੇ ਹੋਵੋਗੇ ਨਾ, ਕੋਈ ਨਹੀਂ, ਤੁਹਾਨੂੰ ਦੱਸਾਂਗੇ ਹੌਲੀ ਹੌਲੀ ਕੀ ਕੁਝ ਹੋਣਾ। ਚੀਨੀ ਨਹੀਂ ਪਾਣੀ, ਚੀਨੀ ਦਾ ਦਾਣਾ ਵੀ ਨਹੀਂ ਪਾਉਣਾ ਅਸੀਂ, ਤੇ ਨਾ ਹੀ ਪਾਣਾ ਇਹਦੇ ਵਿੱਚ ਖੋਇਆ। ਖੋਆ ਵੀ ਨਹੀਂ ਪੈਣਾ ਜੀ, ਚੀਨੀ ਵੀ ਨਹੀਂ ਪੈਣੀ, ਦੁੱਧ ਵੀ ਨਹੀਂ ਪੈਣਾ, ਤੇ ਗਜਰੇਲਾ ਬਣੇਗਾ ਬਹੁਤ ਸਵਾਦ। ਤੁਸੀਂ ਹੋ ਰਹੇ ਹੋਵੋਗੇ ਹੈਰਾਨ, ਦੇਖਿਆ ਜੇ ਤੁਹਾਡੇ ਸਾਹਮਣੇ ਹੋਣਾ ਸਭ ਕੁਝ। ਇੱਕ ਗੱਲ ਦਾ ਰੱਖਣਾ ਧਿਆਨ, ਚੌਪਰ ਜਦੋਂ ਚਲਾਉਣਾ ਹੈ ਇਹਨੂੰ ਲਗਾਤਾਰ ਕੰਟੀਨਿਊਸ ਨਹੀਂ ਚਲਾਉਣਾ, ਇਸ ਨੂੰ ਅਸੀਂ ਚਲਾਵਾਂਗੇ ਪਲਸ ਮੋਡ ਦੇ ਵਿੱਚ, ਤਾਂ ਕਿ ਗਾਜਰਾਂ ਜਿਹੜੀਆਂ ਹਨ ਉਹ ਬਰੀਕ ਬਰੀਕ ਜਿੱਦਾਂ ਦੀਆਂ ਸਾਨੂੰ ਚਾਹੀਦੀਆਂ ਨੇ ਉਸੇ ਤਰ੍ਹਾਂ ਦੀਆਂ ਕੱਟੀਆਂ ਜਾਣ। ਇਸ ਤਰ੍ਹਾਂ ਕੱਟ ਕੇ ਕਰ ਲਾਂਗੇ ਜੀ ਹੌਲੀ ਹੌਲੀ ਸਾਰੀਆਂ ਗਾਜਰਾਂ ਨੂੰ ਚੌਪ, ਤੇ ਚੌਪ ਕਰਨ ਤੋਂ ਬਾਅਦ ਫਿਰ ਧਰਾਂਗੇ ਕੜਾਈ, ਚੁੱਲ੍ਹੇ ਬਾਲਾਂਗੇ ਅੱਗ ਤੇ ਉੱਪਰ ਧਰਾਂਗੇ ਲੋਹੇ ਦੀ ਕੜਾਈ। ਲਓ ਜੀ, ਗਜਰੇਲਾ ਬਣਾਉਣਾ ਸੀ ਜਿਹੜਾ ਸਿਹਤ ਲਈ ਹੋਵੇ ਚੰਗਾ, ਇਹਨੂੰ ਬਣਾਵਾਂਗੇ ਮਿੱਟੀ ਦੀ ਚੁੱਲ੍ਹ ਤੇ ਤੇ ਲੋਹੇ ਦੀ ਕੜਾਈ ਤੇ, ਸਰਬ ਲੋਹ ਦੀ ਕੜਾਈ ਜਿਹਨੂੰ ਆਖਦੇ ਨੇ। ਲਓ ਜੀ, ਇਸ ਤਰੀਕੇ ਨਾਲ ਅਸੀਂ ਗਾਜਰਾਂ ਨੂੰ ਕੁਤਰ ਲਿਆ ਔਰ ਆਹ ਵੇਖੋ ਜੀ ਕਿਆ ਸੋਹਣੀਆਂ ਗਾਜਰਾਂ ਕੁਤਰੀਆਂ ਗਈਆਂ, ਨਾ ਬਹੁਤੀਆਂ ਬਰੀਕ ਤੇ ਨਾ ਬਹੁਤੀਆਂ ਮੋਟੀਆਂ। ਲਓ ਜੀ, ਅੰਗੀਠੀ ਨੂੰ ਲਿਆਂਦਾ ਜੀ ਅਸੀਂ ਬਾਹਰ ਹੁਣ, ਤੇ ਇਹ ਤੇ ਧਰਦੇ ਹਾਂ ਹੁਣ ਕੜਾਈ। ਆਹ ਲਓ ਜੀ, ਧਰਤੀ ਕੜਾਈ। ਹੂੰ ਇਹਦੇ 'ਚ ਪਵੇਗਾ ਘਿਓ। ਲਓ ਜੀ, ਦੇਸੀ ਘਿਓ ਪੈ ਗਿਆ ਜੀ। ਲਓ ਜੀ, ਇਸ ਵਿੱਚ ਹੁਣ ਪਾ ਦਿਆਂਗੇ ਅਸੀਂ ਆਪਣੀਆਂ ਗਾਜਰਾਂ। ਹੂੰ ਗਾਜਰਾਂ ਜਿਹੜੀਆਂ ਅਸੀਂ ਚੌਪ ਕੀਤੀਆਂ ਸੀਗੀਆਂ, ਉਹ ਇਹਦੇ ਵਿੱਚ ਕੜਾਈ ਵਿੱਚ ਪਾ ਦਿੱਤੀਆਂ ਔਰ ਆਵਾਜ਼ਾਂ ਦੇਖੋ ਕਿੰਨੀਆਂ ਸੋਹਣੀਆਂ ਆ ਰਹੀਆਂ ਨੇ। ਹੂੰ ਲਓ ਜੀ, ਇਹਨਾਂ ਗਾਜਰਾਂ ਨੂੰ ਅਸੀਂ ਚੰਗੀ ਤਰ੍ਹਾਂ ਨਾਲ ਦਸ ਮਿੰਟ ਜਿਹੜਾ ਹੈ ਪਕਾਵਾਂਗੇ ਫੁੱਲ ਸੇਕ ਤੇ। ਖੁੱਲਾ ਰੱਖਣਾ, ਉੱਪਰੋਂ ਢੱਕਣਾ ਨਹੀਂ ਹੈ, ਇਸ ਗੱਲ ਦਾ ਰੱਖਣਾ ਧਿਆਨ। ਇਹਦੇ 'ਚ ਹਲਕਾ ਜਿਹਾ ਨਮਕ ਪੈਂਦਾ, ਉਹ ਪਾਉਣਾ ਮੈਂ ਥੋੜਾ ਜਿਹਾ। ਥੋੜਾ ਜਿਹਾ ਨਮਕ ਪਾਉਣ ਨਾਲ ਨਾ ਜੀ ਇਹ ਇਹਦਾ ਸਵਾਦ ਨੂੰ ਬੜਾ ਫਰਕ ਪੈਂਦਾ। ਜਿੱਦਾਂ ਗਾਜਰਾਂ ਦੇ ਹਲਵੇ ਵਿੱਚ ਖਾਸ ਕਰਕੇ ਜੇਕਰ ਨਮਕ ਪਾਇਆ ਜਾਵੇ ਤਾਂ ਗਾਜਰਾਂ ਜਿਹੜੀਆਂ ਨੇ ਉਹਨਾਂ ਦਾ ਟੈਕਸਚਰ ਅੱਛਾ ਆਉਂਦਾ। ਆ ਲਓ ਜੀ, ਗਾਜਰਾਂ ਦਾ ਰੰਗ ਜਿਹੜਾ ਪਲਟੀ ਖਾਣ ਲੱਗ ਗਿਆ। ਹਾਂਜੀ, ਗੂੜਾ ਹੋਣ ਲੱਗ ਗਿਆ ਗਾਜਰਾਂ ਦਾ ਰੰਗ। ਹਲਕਾ ਹਲਕਾ ਹਿਲਾਉਂਦੇ ਜਾਵਾਂਗੇ। ਗਾਜਰ ਦਾ ਹਲਵਾ ਬਣ ਰਿਹਾ ਜੀ ਦੇਸੀ ਚੁੱਲ੍ਹੇ ਦੇ ਉੱਤੇ ਤੇ ਸਰਬ ਲੋਹ ਦੀ ਕੜਾਈ ਦੇ ਵਿੱਚ। ਕਿਆ ਸੋਹਣੀਆਂ ਭਾਫਾਂ ਨਿਕਲ ਰਹੀਆਂ ਨੇ ਜੀ, ਆਹ ਵੇਖੋ। ਤੇ ਇਹ ਗਜਰੇਲਾ ਜਿਹੜਾ ਬਣਨਾ ਨਾ ਜੀ, ਇਹ 'ਚ ਕੋਈ ਚੀਨੀ ਨਹੀਂ ਪੈਣੀ, ਚੀਨੀ ਦਾ ਇੱਕ ਦਾਣਾ ਨਹੀਂ ਪਾਣਾ ਮੈਂ। ਵੇਖਿਆ ਜੇ ਕਿੰਨਾ ਸੋਹਣਾ ਬਣਦਾ। ਲਓ ਜੀ, ਦਸ ਮਿੰਟ ਹੋ ਗਏ ਜੀ ਸਾਨੂੰ ਗਾਜਰਾਂ ਨੂੰ ਭੁੰਨ ਲਿਆ ਸੀ ਚੰਗੀ ਤਰ੍ਹਾਂ ਨਾਲ, ਭੁੱਜ ਗਈਆਂ ਗਾਜਰਾਂ, ਰੰਗ ਵੇਖੋ ਬਦਲ ਗਿਆ ਗਾਜਰਾਂ ਦਾ। ਹੁਣ ਭੇਦ ਖੋਲ ਦਈਏ। ਹਾਂਜੀ, ਵੀ ਚੀਨੀ ਦਾ ਇੱਕ ਦਾਣਾ ਨਹੀਂ ਪੈਣਾ, ਖੋਆ ਨਹੀਂ ਪੈਣਾ ਤੇ ਗਾਜਰ ਪਾਕ ਬਣੇਗਾ, ਸਵਾਦਿਸ਼ਟ ਵੀ ਹੋਏਗਾ, ਮਿੱਠਾ ਵੀ ਹੋਏਗਾ। ਤਾਂ ਇਹਦੇ ਵਾਸਤੇ ਕੀ ਕਰਨਾ ਮੈਂ ਦੱਸਦਾ ਤੁਹਾਨੂੰ। ਚੀਨੀ ਤੋਂ ਬਗੈਰ, ਖੋਏ ਤੋਂ ਬਗੈਰ ਗਾਜਰ ਪਾਕ। ਲਓ ਜੀ, ਗਾਜਰਾਂ ਭੁੱਜ ਗਈਆਂ ਨੇ ਜੀ ਪੂਰੀਆਂ, ਮਰੋੜੀ ਖਾ ਗਈਆਂ ਨੇ। ਰੰਗ ਵੇਖੋ ਕਿੰਨਾ ਸੋਹਣਾ ਬਣ ਗਿਆ। ਹਾਂਜੀ, ਤੇ ਹੁਣ ਅਸੀਂ ਇਹਨੂੰ ਫਾਈਨਲ ਜਿਹੜਾ ਹੈ ਇਹਦੇ ਤੇ ਪ੍ਰੋਸੀਜਰ ਕਰਨਾ। ਇਹਦੇ ਵਿੱਚ ਪੈਣਾ ਹੁਣ ਮਿੱਠਾ। ਮਿੱਠਾ, ਚੀਨੀ ਨਹੀਂ ਪੈਣੀ। ਹਾਂ, ਹੁਣ ਦੱਸਦਾ ਮੈਂ ਕੀ ਪੈਣਾ। ਆ ਲਓ ਜੀ, ਆ ਹੈ ਕੰਡੈਂਸਡ ਮਿਲਕ ਕਹਿੰਦੇ ਇਹਨੂੰ, ਮਿਲਕ ਮੇਡ। ਹੂੰ ਹਾਂਜੀ, ਕਿਹਾ ਸੀ ਨਾ ਵੀ ਚੀਨੀ ਨਹੀਂ ਪਾਣੀ, ਖੋਆ ਨਹੀਂ ਪਾਣਾ, ਤੇ ਹੁਣ ਲੱਗਾ ਪਤਾ। ਹਾਂਜੀ, ਆ ਪੈਣਾ ਸੀਗਾ ਕੰਡੈਂਸਡ ਮਿਲਕ। ਕਿਲੋ ਗਾਜਰਾਂ ਸਨ ਜੀ, ਕਿਲੋ ਗਾਜਰਾਂ ਦੇ ਵਿੱਚ ਅਸੀਂ ਇਹਨਾਂ ਨੂੰ ਜਿਹੜਾ ਹੈ ਭੁੰਨਿਆ ਚੰਗੀ ਤਰ੍ਹਾਂ ਨਾਲ, ਕੱਦੂਕਸ ਨਹੀਂ ਕੀਤਾ ਤੇ ਚੌਪਰ ਦੇ ਵਿੱਚ ਇਹਨਾਂ ਨੂੰ ਚੌਪ ਕੀਤਾ।
ਚੰਗੀ ਤਰ੍ਹਾਂ ਜਦੋਂ ਭੁੱਜ ਗਈਆਂ, ਮਰੋੜੀ ਖਾ ਗਈਆਂ ਗਾਜਰਾਂ, ਤਾਂ ਫਿਰ ਅਸੀਂ ਇਹਦੇ ਚ ਪਾ ਦਿੱਤਾ ਜੀ ਹੁਣ ਮਿਲਕ ਮੇਡ। ਇਹ ਬੜਾ ਸਵਾਦ ਗਜਰੇਲਾ ਤਿਆਰ ਹੋ ਰਿਹਾ, ਬਾਜ਼ਾਰੀ ਗਜਰੇਲੇ ਤੋਂ ਵੀ ਕਿਤੇ ਜ਼ਿਆਦਾ ਸਵਾਦ। ਘਰ ਦਾ ਬਣਿਆ ਨਾ, ਮਿੱਟੀ ਦੀ ਚੁੱਲ੍ਹ ਦਾ ਬਣਿਆ, ਤੇ ਸਵਾਦ ਹੋਏਗਾ ਨਾ ਜੀ। ਇਹ ਇੱਕ ਸੌ ਨੱਬੇ ਗ੍ਰਾਮ ਨੈਟ weight ਜਿਹੜਾ ਹੈ ਇਹ ਪੈਕਟ ਆਂਦਾ ਹੈ ਔਰ ਇਸ ਨੂੰ ਅਸੀਂ ਜਿਹੜਾ ਯੂਜ਼ ਕੀਤਾ ਗਜਰੇਲਾ ਬਣਾਉਣ ਦੇ ਲਈ। ਇਹ ਸਾਰੇ ਦਾ ਸਾਰਾ ਇਹ 'ਚ ਪੈ ਜਾਏਗਾ ਤੇ ਨਾਲ ਨਾਲ ਹਲਕਾ ਹਲਕਾ ਇਹਨੂੰ ਹਿਲਾਉਂਦੇ ਜਾਵਾਂਗੇ। ਕੰਡੈਂਸਡ ਮਿਲਕ ਹੁੰਦਾ ਹੈ, ਖੋਏ ਵਾਲੇ ਗੁਣ ਵੀ ਇਹਦੇ ਵਿੱਚ ਹੈਗੇ ਨੇ ਤੇ ਮਿੱਠਾ ਵੀ ਇਹਦੇ ਵਿੱਚ ਹੁੰਦਾ। ਗਜਰੇਲਾ ਤੁਹਾਡਾ ਤਿਆਰ ਹੈ। ਲਓ ਜੀ, ਤੇ ਹੁਣ ਇਹਦੇ ਚ ਪਾਵਾਂਗੇ ਅਸੀਂ ਥੋੜਾ ਜਿਹਾ ਡਰਾਈ ਫਰੂਟ, ਬਦਾਮ ਤੇ ਕਾਜੂ। ਇਹਨਾਂ ਨੂੰ ਮੈਂ ਬਰੀਕ ਬਰੀਕ ਕੱਟਿਆ ਤੇ ਆ ਲਓ ਜੀ, ਇਹ ਪੈ ਗਿਆ। ਬਸ ਤਿਆਰ ਹੈ। ਹੁਣ ਅਸੀਂ ਕੜਾਈ ਲਾ ਲੈਣੀ ਹੈ। ਇਹ ਗਜਰੇਲਾ ਤੁਹਾਡਾ ਬਣ ਕੇ ਪੱਕ ਚੁੱਕਿਆ, ਡਰਾਈ ਫਰੂਟ ਪੈ ਗਿਆ। ਦੇਖੋ ਜੀ, ਹੈ ਨਾ ਜੀ ਗਜਰੇਲਾ ਰੰਗ? ਹਾਂਜੀ। ਲਓ ਜੀ, ਗਜਰੇਲਾ ਬਣ ਕੇ ਤਿਆਰ ਹੈ ਤੇ ਗਜਰੇਲੇ ਨੂੰ ਅਸੀਂ ਕੱਢ ਲਾਂਗੇ ਹੁਣ ਵੱਖਰੇ ਭਾਂਡੇ ਵਿੱਚ। ਲਓ ਜੀ, ਬਿਲਕੁਲ ਸਵਾਦਿਸ਼ਟ ਗਜਰੇਲਾ ਬਣ ਕੇ ਤਿਆਰ ਹੈ। ਡਰਾਈ ਫਰੂਟ ਵੀ ਝਾਤੀਆਂ ਮਾਰਦਾ। ਲਓ ਜੀ, ਤੁਹਾਨੂੰ ਬਣਾ ਕੇ ਦਿਖਾਇਆ ਮਿੱਟੀ ਦੀ ਚੁੱਲ੍ਹ ਤੇ ਦੇਸੀ style ਦੇ ਨਾਲ। ਦੇਸੀ ਨਹੀਂ, ਅੱਧਾ ਦੇਸੀ ਤੇ ਅੱਧਾ ਵਲੈਤੀ। ਵਲੈਤੀ ਤਾਂ ਕਹਿੰਦਾ ਵੀ ਜਿਹੜਾ ਅਸੀਂ ਪਾਇਆ, ਜਿਹੜਾ ਅਸੀਂ ਗਾਜਰਾਂ ਨੂੰ ਕੱਦੂਕਸ ਨਹੀਂ ਜੇ ਕੀਤਾ ਤੇ ਚੌਪਰ ਦੇ ਵਿੱਚ, ਬਿਜਲੀ ਵਾਲੇ ਦੇ ਵਿੱਚ ਅਸੀਂ ਕੀਤਾ, ਤੇ ਇਸ ਕਰਕੇ ਮੈਂ ਕਹਿੰਦਾ ਵੀ ਇਹ ਫਿਊਜ਼ਨ ਹੋ ਗਿਆ। ਵਲੈਤੀ ਤਰੀਕਾ, ਅੱਧਾ ਤਰੀਕਾ ਵਲੈਤੀ ਤੇ ਅੱਧਾ ਤਰੀਕਾ ਦੇਸੀ। ਵੱਡੀ ਗੱਲ ਏ ਲੋਹੇ ਦੀ ਕੜਾਈ 'ਚ ਬਣਿਆ, ਉਦੋਂ ਵੱਡੀ ਗੱਲ ਏ ਮਿੱਟੀ ਦੀ ਚੁੱਲ੍ਹ ਤੇ ਬਣਿਆ, ਉਦੋਂ ਵੱਡੀ ਗੱਲ ਏ ਮਿੱਠਾ ਨਹੀਂ ਪਿਆ ਬਿਲਕੁਲ ਵੀ, ਔਰ ਉਦੋਂ ਵੀ ਵੱਡੀ ਗੱਲ ਏ ਖੋਇਆ ਵੀ ਨਹੀਂ ਅਸਾਂ ਪਾਇਆ। ਦੇਖਿਆ ਨਾ ਜੀ? ਹਾਂਜੀ, ਕਿਵੇਂ ਦਾ ਲੱਗਿਆ ਜੀ ਵੀਡੀਓ? ਗਾਜਰ ਦਾ ਹਲਵਾ ਗਜਰੇਲਾ ਵੀ ਕਹਿੰਦੇ ਨੇ ਤੇ ਗਾਜਰ ਪਾਕ ਵੀ ਕਹਿੰਦੇ ਨੇ। ਬਣਾਇਆ ਚੁੱਲ੍ਹ ਦੇ ਉੱਤੇ ਔਰ ਨਾ ਹੀ ਮਿੱਠਾ ਤੇ ਨਾ ਹੀ ਦੁੱਧ ਵਰਤਿਆ ਤੇ ਨਾ ਹੀ ਖੋਆ ਵਰਤਿਆ। ਬਹੁਤ ਹੀ ਡਿਲੀਸ਼ੀਅਸ ਬਣਿਆ। ਤੁਸੀਂ ਜ਼ਰੂਰ ਇਹਨੂੰ ਟਰਾਈ ਕਰਿਆ ਜੇ। ਇੱਕ ਸੁਨੇਹਾ ਵੀ ਹੈ ਕਿ ਆਪਾਂ ਆਪਣੇ ਪੁਰਾਣੇ ਤਰੀਕੇ ਦੇ ਫੂਡ ਨੂੰ ਅਪਣਾਈਏ, ਦੁਬਾਰਾ ਤੋਂ ਚੁੱਲ੍ਹ ਤੇ ਆਈਏ ਔਰ ਜਿਹੜੀ ਕੁਕਿੰਗ ਹੈ ਉਹ ਸਲੋ ਕੁਕਿੰਗ ਜਿਹੜੀ ਹੈ ਜਾਂ ਚੁੱਲ੍ਹ ਦੀ ਅੱਗ ਦੀ ਕੁਕਿੰਗ ਜਿਹੜੀ ਹੈ ਉਹ ਬੈਟਰ ਹੈਗੀ ਹੈ। ਕਿਵੇਂ ਦੀ ਲੱਗੀ ਤੁਹਾਨੂੰ ਰੈਸਿਪੀ? ਔਰ ਇਹ ਵੀਹ ਮਿੰਟਾਂ ਤੋਂ ਪਹਿਲਾਂ ਪਹਿਲਾਂ ਅਸੀਂ ਤਿਆਰ ਕਰ ਲਿੱਤਾ। It took hardly twenty minutes. ਲਓ ਜੀ, ਖਾ ਕੇ ਵੀ ਦਿਖਾਉਂਦੇ ਹਾਂ ਤੁਹਾਨੂੰ ਕਿਵੇਂ ਦਾ ਬਣਿਆ।
ਹੂੰ, ਲਾਜਵਾਬ। ਜ਼ਰੂਰ ਟਰਾਈ ਕਰਿਆ ਜੇ, ਬਣਾਇਆ ਜੇ। ਕਮੈਂਟ ਜ਼ਰੂਰ ਕਰਿਓ, ਸ਼ੇਅਰ ਕਰਿਓ। Balle Balle Films & Records ਤੋਂ ਮੈਂ ਰਾਜੇਸ਼ ਚੋਪੜਾ, ਧੰਨਵਾਦ, ਸ਼ੁਕਰੀਆ।